ਦੇਖੋ ਜੀ, ਮੋਟਰ ਚੱਲ ਰਹੀ ਹੈ ਜੀ। ਹਾਂਜੀ, ਠੰਡਾ ਠੰਡਾ ਪਾਣੀ। ਹਾਂਜੀ, ਦੇਖੋ ਖੇਤਾਂ ਦੇ ਨਜ਼ਾਰੇ ਕਿੰਨੇ ਵਧੀਆ ਆ। ਉਹ ਦੇਖੋ ਜੀ, ਪਰਦੇਸੀ ਪੌਦ ਪੱਟ ਰਹੇ ਆ ਜੀ ਪਨੀਰੀ ਜੀਰੀ ਲਾਉਣ ਵਾਸਤੇ, ਜਾਣੀ ਝੋਨਾ ਲਾਉਣ ਵਾਸਤੇ। ਦੇਖੋ ਜੀ, ਦੋ ਥਾਈਂ ਕੱਦੂ ਹੋ ਰਿਹਾ ਆ। ਆ ਦੇਖੋ ਜੀ, ਪਨੀਰੀ ਪੱਟ ਰਹੇ ਆ। ਦੇਖੋ ਪਾਣੀ ਵਗਦਾ ਆਡਾ 'ਚ। ਇਹ ਆ ਜੀ ਪੰਜਾਬ, ਪੰਜਾਬ ਆ ਪੰਜਾਬ ਇਹ। ਕਿੰਨਾ ਸੋਹਣਾ ਤੇ ਸਾਫ਼ ਪਾਣੀ। ਦੇਖੋ ਜੀ, ਲੱਗੇ ਆ ਨਜ਼ਾਰੇ ਨਾਲ ਪਨੀਰੀ ਪਨੀਰੀ ਪੱਟਣ ਜੀ। ਮਿਹਨਤੀ ਆ ਜੀ, ਮਿਹਨਤ ਆ ਤਾਂ ਸਭ ਕੁਛ ਆ ਜੀ। ਇਹੀ ਕੰਮ ਜੀ ਜੇ ਆਪਣੇ ਪੰਜਾਬੀਆਂ ਨੇ, ਜੱਟਾਂ ਜ਼ਿਮੀਂਦਾਰਾਂ ਨੇ ਆਪਣੇ ਮੁੰਡੇ ਇਹਨਾਂ ਕੰਮਾਂ 'ਚ ਪਾਏ ਹੁੰਦੇ ਜੀ, ਇਹਨਾਂ ਦਾ ਸਹਾਰਾ ਨਾ ਲਿਆ ਹੁੰਦਾ ਜੀ, ਤੇ ਅੱਜ ਨੂੰ ਸਾਡੇ ਕੋਈ ਨਸ਼ੇੜੀ ਨਹੀਂ ਸੀ ਹੋਣਾ, ਪੰਜਾਬ ਸਿਰ ਕਰਜ਼ਾ ਨਹੀਂ ਸੀ ਹੋਣਾ। ਹਾਂ, ਤੇ ਪੰਜਾਬ ਕਿਸੇ ਤੇ ਨਿਰਭਰ ਨਹੀਂ ਸੀ ਹੋਣਾ। ਨਿਰਭਰ ਤਾਂ ਵੈਸੇ ਅਸੀਂ ਵੀ ਨਹੀਂ, ਹਜੇ ਵੀ ਨਹੀਂ ਹੈਗੇ ਕਿਸੇ ਤੇ। ਹਾਂਜੀ, ਆਪਾਂ ਗੱਲ ਤਾਂ ਕਰਦੇ ਕਿ ਜਦ ਇਹ ਇੰਨੀ ਮਿਹਨਤ ਕਰ ਸਕਦੇ ਆ, ਸਾਡੇ ਮੁੰਡੇ ਕਿਉਂ ਨਹੀਂ ਮਿਹਨਤ ਕਰ ਸਕਦੇ ਹੈਗੇ? ਕਿਉਂਕਿ ਅਸੀਂ ਕੰਮ 'ਚ ਪਾਉਂਦੇ ਨਹੀਂ ਆਪਣੇ ਬੱਚਿਆਂ ਨੂੰ। ਅਸੀਂ ਆਪਣੇ ਬੱਚਿਆਂ ਨੂੰ ਫੁੱਲ ਐਸ਼ੋ ਆਰਾਮ ਦਿੰਦੇ ਹਾਂ। ਮੋਟਰਸਾਈਕਲ, ਗੱਡੀਆਂ, ਫੋਨ ਮਹਿੰਗੇ ਮਹਿੰਗੇ, ਘੁੰਮਣ ਦੀ ਪਰਮਿਸ਼ਨ, ਏਸੀਆਂ ਥੱਲੇ, ਪੱਖਿਆਂ ਥੱਲੇ ਰਹਿਣਾ। ਤਾਂ ਕਰਕੇ ਅਸੀਂ ਪਿੱਛੇ ਨੂੰ ਗਏ ਹਾਂ। ਜੱਟ ਜ਼ਿਮੀਂਦਾਰ ਤਾਂ ਪਿੱਛੇ ਨੂੰ ਆਇਆ, ਨਹੀਂ ਤਾਂ ਜੱਟ ਜ਼ਿਮੀਂਦਾਰ ਕਦੀ ਨਹੀਂ ਪਛੜ ਸਕਦਾ। ਇਹ ਤਾਂ ਰਾਜਾ ਆ, ਰਾਜਾ। ਹਾਂ, ਕਿਸਾਨ, ਜੈ ਜਵਾਨ ਜੈ ਕਿਸਾਨ, ਐਵੇਂ ਨਹੀਂ ਕਿਸੇ ਨੇ ਕਿਹਾ। ਬਟ ਅਸੀਂ ਹੁਣ ਸਾਡੇ ਆਪਣੇ ਅਸੂਲ ਹੀ ਮਾੜੇ ਆ। ਅਸੀਂ ਦੇਖਦੇ ਰਹਿੰਦੇ ਹਾਂ, ਜਿਹਦਾ ਪੁੱਤ ਚਾਰ ਕਲਾਸਾਂ ਪੜ੍ਹ ਜਾਂਦਾ ਆ, ਉਹ ਕਹਿੰਦਾ ਹਾਂ ਮੇਰਾ ਪੁੱਤ ਪੜ੍ਹ ਕੇ ਖੇਤਾਂ 'ਚ ਕੰਮ ਕਰੂਗਾ, ਨਾ ਜੀ ਨਾ, ਅਸੀਂ ਤਾਂ ਨੌਕਰੀ ਦੇਣੀ ਆਪਣੇ ਮੁੰਡੇ ਨੂੰ, ਨੌਕਰੀ 'ਤੇ ਲਵਾਉਣਾ। ਨੌਕਰੀ ਮਿਲਦੀ ਨਹੀਂ ਜੀ, ਕੋਈ ਛੋਟਾ ਕੰਮ ਮੁੰਡਾ ਕਰਦਾ ਨਹੀਂ, ਧੀ ਪੁੱਤ ਛੋਟਾ ਕੰਮ ਕੋਈ ਕਰਦਾ ਨਹੀਂ। ਕਹਿੰਦਾ ਮੈਂ ਇੰਨਾ ਪੜ੍ਹ ਲਿਖ ਕੇ ਮੈਂ ਤਾਂ ਨੌਕਰੀ ਕਰੂੰਗਾ, ਮੈਂ ਹੁਣ ਖੇਤਾਂ 'ਚ ਕੰਮ ਥੋੜ੍ਹੀ ਨਾ ਕਰਨਾ, ਜਾਂ ਮੈਂ ਕੋਈ ਛੋਟਾ ਮੋਟਾ ਕੰਮ ਥੋੜ੍ਹੀ ਕਰਨਾ, ਕਿਸੇ ਮੈਂ ਫੈਕਟਰੀ 'ਚ ਨੌਕਰੀ ਥੋੜ੍ਹੀ ਨਾ ਕਰਨੀ ਹੈ। ਇਹ ਸੋਚ ਲੈਂਦੇ ਜੀ, ਕਿਉਂਕਿ ਸਾਡੀ ਸੋਚ ਇਹਨਾਂ 'ਚ ਪਾਈ ਹੁੰਦੀ ਹੈ। ਜੇ ਅਸੀਂ ਕਹੀਏ ਨਹੀਂ ਜੀ, ਆਪਾਂ ਤਾਂ ਆਪਣੇ ਖੇਤਾਂ 'ਚ ਕੰਮ ਕਰਨਾ ਪੁੱਤ, ਪੜ੍ਹਾਈ ਲਿਖਾਈ ਦੇ ਨਾਲ ਨਾਲ ਆਪਾਂ ਕੰਮ ਵੀ ਕਰਨਾ ਆ, ਤੇ ਸਾਰਾ ਕੁਛ ਸਹੀ ਹੁੰਦਾ ਹੈ ਜੀ। ਬਸ ਇਹ ਘਾਟਾਂ ਸਾਡੀਆਂ ਹੀ ਸਾਡੇ ਮੂਹਰੇ ਆਉਂਦੀਆਂ ਜੀ। ਹਾਂਜੀ, ਬਾਕੀ ਇਹ ਤਾਂ ਜੀ ਜਿਹਤੇ ਬੀਤੀ ਹੁੰਦੀ ਉਹਨੂੰ ਪਤਾ ਹੁੰਦਾ।
ਸਾਡੇ ਤੇ ਬੀਤੀਆਂ, ਸਾਨੂੰ ਪਤਾ ਹੈ ਜੀ। ਹਾਂਜੀ, ਤਾਂ ਇਸ ਲਈ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਕੰਮ 'ਚ ਪਾਓ, ਪੜ੍ਹਾਓ ਵੀ, ਆਰਾਮ ਵੀ ਦਿਓ, ਜਿਹੜੀ ਚੀਜ਼ ਬੱਚੇ ਨੂੰ ਲੋੜੀਂਦੀ ਆ ਉਹ ਮੁਹੱਈਆ ਕਰਾਓ। ਹਾਂਜੀ, ਬਸ ਇਹ ਸਾਡਾ ਪੰਜਾਬ ਤਾਂ ਬਚ ਸਕਦਾ ਹੈ, ਤਾਂ ਅਸੀਂ ਰਹਿ ਸਕਦੇ ਹਾਂ ਖਾਂਦੇ ਪੀਂਦੇ, ਨਹੀਂ ਤਾਂ ਸਾਨੂੰ ਤੁਹਾਨੂੰ ਪਤਾ ਹੀ ਆ ਪੰਜਾਬ ਵੱਲ ਨੂੰ ਕਿੱਦਾਂ ਵੱਡੇ ਵੱਡੇ ਸਨਅਤਕਾਰਾਂ ਨੇ ਕਿੱਦਾਂ ਇੱਧਰ ਨੂੰ ਮੂੰਹ ਚੱਕਿਆ ਹੋਇਆ ਆ, ਆ ਕੇ ਆਪਣੇ ਰੋਡ ਕੱਢ ਰਹੇ ਆ, ਗੋਦਾਮ ਬਣਾ ਰਹੇ ਆ, ਸਾਨੂੰ ਬੇਵਕੂਫ ਬਣਾ ਰਹੇ ਆ। ਸਾਡਾ ਕਿੱਤਾ ਖੇਤੀ ਆ, ਅਸੀਂ ਖੇਤੀ ਨਾਲ ਰਿਲੇਟਡ ਆ, ਅਸੀਂ ਖੇਤੀ ਕਰਨੀ ਆ, ਅਸੀਂ ਖੇਤੀ, ਸਾਡੇ ਖੇਤ ਸੋਨਾ ਉਗਲਦੇ ਆ, ਬਟ ਮਿਹਨਤ ਦੀ ਜ਼ਰੂਰਤ ਆ। ਮੈਂ ਇਹ ਕਹਿੰਦੀ ਆ ਕਿ ਜਿਹੜਾ ਕੰਮ ਅਸੀਂ ਹੋਰ ਬੰਦਿਆਂ ਤੋਂ, ਬਾਹਰਲੇ ਪਰਦੇਸੀਆਂ ਤੋਂ ਲੈਂਦੇ ਹਾਂ, ਕਿਉਂ ਨਾ ਆਪਾਂ ਰਲ ਮਿਲ ਕੇ ਇੱਕ ਦਿਨ ਇੱਕ ਦਾ ਕੰਮ ਕਰ ਲਿਆ, ਦੂਜੇ ਦਿਨ ਦੂਜੇ ਦਾ ਕਰਤਾ, ਤੀਜੇ ਦਿਨ ਤੀਜੇ ਦਾ ਕਰਤਾ। ਨਾਲੇ ਪੈਸੇ ਸਾਡੇ ਕੋਲ, ਨਾਲੇ ਕੰਮ ਵਧੀਆ, ਇਮਾਨਦਾਰੀ ਨਾਲ ਕੰਮ ਹੁੰਦਾ। ਹੱਥ ਜੋੜ ਕੇ ਬੇਨਤੀ ਹੈ ਜੀ, ਬੱਚਿਆਂ ਨੂੰ ਬਾਹਲਾ ਬਾਹਰ ਵੱਲ ਨੂੰ ਰੁਝਾਨ ਬੱਚਿਆਂ ਦਾ ਨਾ ਪਾਓ ਜੀ। ਆਈਲੈਟਸ ਕਰਵਾ ਲਿਆ, ਜੇ ਕਰਵਾ ਲਿਆ, ਉਹ ਕਰਵਾ ਲਿਆ, ਨਾ ਜੀ ਨਾ। ਆਪਣੇ ਕਿੱਤੇ ਦੇ ਨਾਲ ਜੁੜੇ ਰਹੋ, ਜਿਹਦਾ ਜੋ ਵੀ ਕਿੱਤਾ ਆ। ਪਹਿਲੋਂ ਮੁੱਢਲੀ ਤਾਂ ਸਿੱਖਿਆ ਇਹੀ ਆ, ਜੋ ਮਾਂ ਬਾਪ ਦਾ ਕਿੱਤਾ ਆ ਉਹਨੂੰ ਵੀ ਨਾਲ ਦੀ ਨਾਲ ਬੱਚਾ ਚੱਕੇ ਅਤੇ ਆਪਣੀ ਪੜ੍ਹਾਈ ਵੀ ਜਾਰੀ ਰੱਖੇ। ਧੰਨਵਾਦ ਜੀ। ਮੈਂ ਜੇ ਕੁਛ ਜ਼ਿਆਦਾ ਬੋਲ ਗਈ ਹੋਵਾਂ ਜਾਂ ਕੁਛ ਗਲਤ ਬੋਲ ਗਈ ਹੋਵਾਂ, ਮਾਫ ਕਰਨਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਹਾਂਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।